ਹਾਂਜੀ ਕਿਸਾਨ ਭਰਾਵੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸੋ ਝੋਨੇ ਦੇ ਸੀਜ਼ਨ ਤੋਂ ਬਾਅਦ ਲਗਭਗ ਕਣਕ ਦੀ ਬਿਜਾਈ ਜਿਹੜੀ ਆ ਉਹ ਕੰਪਲੀਟ ਹੋ ਚੁੱਕੀ ਆ। ਸੋ ਕਣਕ ਦੀ ਬਿਜਾਈ ਦੇ ਉਪਰੰਤ ਹੀ ਕਣਕ ਦੇ ਵਿੱਚ ਹੋਣ ਵਾਲੇ ਨਦੀਨ ਅਤੇ ਇਹਨਾਂ ਨਦੀਨਾਂ ਨੂੰ ਲੈ ਕੇ ਕਿਸਾਨ ਬਹੁਤ ਜ਼ਿਆਦਾ ਪਰੇਸ਼ਾਨ ਆ, ਖਾਸ ਕਰਕੇ Gulli danda. ਸੋ ਕਾਫੀ ਵੱਡੀ ਸਮੱਸਿਆ ਬਣੀ ਪਈ ਹੈ ਗੁੱਲੀ ਡੰਡੇ ਦੀ। ਸੋ ਇਸ ਨਾਮੁਰਾਦ ਨਦੀਨ ਨੂੰ ਮਾਰਨ ਦੇ ਲਈ ਕਿਸਾਨ ਕਾਫੀ ਖਰਚਾ ਕਰ ਚੁੱਕਿਆ ਹੈ। ਸੋ ਕਾਫੀ ਐਕਸਪੈਰੀਮੈਂਟ ਵੀ ਕਿਸਾਨ ਨੇ ਕੀਤੇ ਆ, ਜਿਵੇਂ ਕਿ ਸਨਕੋਰ ਨੂੰ ਛਿੱਟੇ ਦੇ ਨਾਲ ਵਰਤ ਰਹੇ ਆ। ਸੋ ਪਰੰਤੂ ਇਹਨਾਂ ਦੇ ਬਾਵਜੂਦ ਵੀ ਜਿਹੜਾ ਗੁੱਲੀ ਡੰਡੇ ਦੀ ਰੋਕਥਾਮ ਨਹੀਂ ਹੋਈ, ਉਸ ਦੇ ਉਲਟ ਕਣਕ ਦਾ ਨੁਕਸਾਨ ਕਾਫੀ ਜਗ੍ਹਾ 'ਤੇ ਹੋ ਚੁੱਕਾ। ਸੋ ਇਸੇ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਦੀ ਵੀਡੀਓ ਵਿੱਚ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ ਗੁੱਲੀ ਡੰਡੇ ਅਤੇ ਚੌੜੇ ਪੱਤੀ ਨਦੀਨ ਦੀ ਰੋਕਥਾਮ ਬਾਰੇ। ਸੋ ਸਭ ਤੋਂ ਪਹਿਲਾਂ ਸਵਾਗਤ ਹੈ ਮੇਰੇ ਚੈਨਲ Punjab Modern kheti ਵਿੱਚ। ਜੋ ਕਿਸਾਨ ਭਰਾ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ, ਤਾਂ ਕਿ ਅੱਗੇ ਜੋ ਵੀ ਵੀਡੀਓ ਰਾਹੀਂ ਜਾਣਕਾਰੀ ਆਵੇਗੀ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਜਿਵੇਂ ਕਿ ਮੈਂ ਪਹਿਲਾਂ ਹੀ ਗੱਲ ਕਰ ਚੁੱਕਿਆ ਕਿ ਕਾਫੀ ਮਹਿੰਗੀਆਂ ਦਵਾਈਆਂ ਕਰਨ ਦੇ ਬਾਵਜੂਦ, ਜਿਵੇਂ ਕਿ ਅਵਕੀਰਾ ਹੋ ਗਈ, ਮੋਮੀਜੀ ਹੋ ਗਈ, ਜਾਂ ਫਿਰ ਕੁਝ ਕੁ ਕਿਸਾਨ ਐਕਸੀਅਲ ਪਲੱਸ ਟੋਪਿਕ ਦੀ ਵਰਤੋਂ ਕਰਦੇ ਆ, ਜਾਂ ਫਿਰ ਅਟਲਾਂਟਿਸ ਦੀ ਵਰਤੋਂ ਕਰਦੇ ਆ, ਜਿਵੇਂ ਕਿ ਕੁਝ ਕੁ ਹਾਨੀਕਾਰਕ ਦਵਾਈਆਂ ਜਿਵੇਂ ਕਿ ਸਨਕੋਰ ਦੀ ਵਰਤੋਂ ਕਰਦੇ ਆ। ਸੋ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਜੇਕਰ Gulli danda ਕੰਟਰੋਲ ਨਹੀਂ ਹੋ ਰਿਹਾ, ਤਾਂ ਹੁਣ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। F M C company ਦੁਆਰਾ ਦਿੱਤਾ ਹੋਇਆ ਪ੍ਰੋਡਕਟ Ambriva, ਸੋ ਪਿਛਲੇ ਸਾਲਾਂ ਦੇ ਵਿੱਚ ਟਰਾਇਲ ਹੋਣ ਤੋਂ ਜੋ ਰਿਜ਼ਲਟ ਇਹਦਾ ਆਇਆ ਹੈ, ਕਾਫੀ ਚੰਗਾ ਰਿਜ਼ਲਟ ਆਇਆ ਹੈ। ਗੁੱਲੀ ਡੰਡੇ ਦੇ ਨਾਲ ਨਾਲ ਚੌੜਾ ਪੱਤਾ ਜਿਵੇਂ ਕਿ ਪਾਲਕ, ਬਾਥੂ, ਮੈਣਾ ਸਿੰਜੀ, ਸੋ ਉਹਨਾਂ 'ਤੇ ਵੀ ਬਹੁਤ ਸੋਹਣਾ ਕੰਟਰੋਲ ਇਸ ਦਵਾਈ ਨੇ ਦਿਖਾਇਆ ਹੈ। ਸੋ ਆਪਾਂ ਵਿਆਖਿਆ ਕਰਦੇ ਹਾਂ ਇਸ ਦਵਾਈ ਦੀ, ਕੀ ਇਹਦਾ ਵਰਤਣ ਦਾ ਸਮਾਂ ਹੈ, ਕੀ ਡੋਜ਼ ਆ, ਕੀ ਰੇਟ ਆ। ਸੋ ਗੱਲ ਕਰਦੇ ਹਾਂ ਵਿਸਤਾਰ ਨਾਲ ਵੀਡੀਓ ਦੇ ਵਿੱਚ। ਸੋ ਵੀਡੀਓ ਦੇ ਵਿੱਚ ਲਾਸਟ ਤੱਕ ਬਣੇ ਰਹਿਣਾ, ਸਕਿੱਪ ਕੀਤੀਆਂ ਨਿੱਕੀਆਂ ਨਿੱਕੀਆਂ ਗੱਲਾਂ ਮਿਸ ਹੋ ਜਾਂਦੀਆਂ, ਤੋਂ ਆਪਣਾ ਕੋਈ ਫਸਲ ਦਾ ਨੁਕਸਾਨ ਨਾ ਹੋਵੇ। ਸੋ ਆਓ ਪਹਿਲਾਂ ਦਵਾਈ ਦੀ ਪਹਿਚਾਣ ਜਾਣੀਏ। ਵੀਡੀਓ ਸਕਰੀਨ ਦੇ ਉੱਪਰ ਫੋਟੋ ਚੱਲ ਰਹੀ ਹੈ, F M C company, brand name Ambriva. ਜੇ ਗੱਲ ਟੈਕਨੀਕਲ ਦੀ ਕਰੀਏ ਤਾਂ Bixlozone + metribuzin, ਜੀ ਹਾਂ, ਸਨਕੋਰ ਵਾਲਾ ਟੈਕਨੀਕਲ ਇਸ ਦੇ ਵਿੱਚ ਮਿਕਸ ਆ। ਸੋ metribuzin ਨੂੰ ਲੈ ਕੇ ਕਿਸਾਨ ਕਾਫੀ ਚਿੰਤਤ ਹੁੰਦਾ ਹੈ ਕਿ ਕੀ ਫਸਲ ਦਾ ਨੁਕਸਾਨ ਵੀ ਹੋ ਸਕਦਾ ਹੈ। ਹਾਂ, ਰੇਤਲੀਆਂ ਜ਼ਮੀਨਾਂ ਦੇ ਵਿੱਚ ਕੁਝ ਕੁ ਪਰਸੈਂਟ ਕਣਕ ਨੂੰ ਦਬਾ ਸਕਦੀ ਹੈ ਇਹ ਦਵਾਈ। ਬਾਕੀ ਭਾਰੀਆਂ ਜ਼ਮੀਨਾਂ ਦੇ ਵਿੱਚ ਜਾਂ ਫਿਰ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਕੋਈ ਬਹੁਤਾ ਇਫੈਕਟ ਕਣਕ 'ਤੇ ਇਸ ਦਵਾਈ ਦਾ ਨਹੀਂ ਪੈਂਦਾ। ਸੋ ਹਰ ਇੱਕ ਵਾਹਣ ਦੇ ਵਿੱਚ, ਹਰ ਇੱਕ ਜ਼ਮੀਨ ਦੇ ਵਿੱਚ ਆਪਾਂ ਇਸ ਦਵਾਈ ਦੀ ਵਰਤੋਂ ਕਰ ਸਕਦੇ ਹਾਂ। ਸੋ ਵਰਤੋਂ ਕਰਨ ਦਾ ਸਮਾਂ ਜ਼ਰੂਰ ਧਿਆਨ ਦੇ ਵਿੱਚ ਰੱਖਣਾ, ਸੋ ਹਾਈਲਾਈਟ ਕੀਤਾ ਗਿਆ ਹੈ ਕੰਪਨੀ ਵੱਲੋਂ। ਜੇਕਰ ਤੁਸੀਂ ਵਾਕਈ ਆਪਣੀ ਫਸਲ ਦੇ ਵਿੱਚੋਂ, ਆਪਣੀ ਜ਼ਮੀਨ ਦੇ ਵਿੱਚੋਂ ਇਸ ਨਦੀਨ ਨੂੰ ਖਤਮ ਕਰਨਾ ਚਾਹੁੰਦੇ ਆ, ਤਾਂ ਸਭ ਤੋਂ ਮੇਨ ਪੜਾਅ ਇਹਦਾ ਵਰਤੋਂ ਦਾ ਤਰੀਕਾ। ਸੋ ਵਰਤਣ ਦਾ ਤਰੀਕਾ ਬੜਾ ਧਿਆਨ ਨਾਲ ਸਮਝ ਲੈਣਾ ਹੈ। ਇਸ ਦੀ ਵਰਤੋਂ ਸਿਰਫ ਤੇ ਸਿਰਫ ਕੋਰ 'ਤੇ ਕਰਨੀ ਆ, ਯਾਨੀ ਕਿ ਪਾਣੀ ਲਗਾਉਣ ਤੋਂ ਪਹਿਲਾਂ ਹੀ ਆਪਾਂ ਇਸ ਪ੍ਰੋਡਕਟ ਦੀ ਵਰਤੋਂ ਕਰਨੀ ਆ। ਜੇਕਰ ਤੁਸੀਂ ਪਾਣੀ ਲਗਾ ਲਿਆ ਹੈ ਤਾਂ ਬਿਲਕੁਲ ਵੀ ਇਸ ਪ੍ਰੋਡਕਟ ਦੀ ਵਰਤੋਂ ਤੁਸੀਂ ਨਹੀਂ ਕਰਨੀ। ਪਾਣੀ ਲਾਉਣ ਤੋਂ ਇੱਕ ਦਿਨ ਪਹਿਲਾਂ ਆਪਾਂ ਸਪਰੇਅ ਦੀ ਵਰਤੋਂ ਕਰਨੀ ਆ। ਸੋ ਛੇ ਸੌ ਗ੍ਰਾਮ ਦਵਾਈ, ਛੇ ਸੌ ਗ੍ਰਾਮ Ambriva ਪਲੱਸ ਚਾਰ ਸੌ ਐਮ ਐਲ ਸੇਫਨਰ।
ਸੋ ਇਹਨਾਂ ਦੋਵਾਂ ਨੂੰ ਮਿਕਸ ਕਰਕੇ ਪਹਿਲਾਂ ਦਵਾਈ ਦਾ ਘੋਲ ਬਣਾਉਣਾ ਹੈ, ਉਸ ਤੋਂ ਬਾਅਦ ਆਪਾਂ ਸਿਫਨਰ ਦੀ ਵਰਤੋਂ ਕਰਨੀ ਆ। ਸਿਫਨਰ ਨੂੰ ਤੁਸੀਂ ਸਿੱਧਾ ਟੈਂਕੀ ਦੇ ਵਿੱਚ ਵੀ ਪਾ ਸਕਦੇ ਆ। ਸੋ ਚੰਗੀ ਤਰ੍ਹਾਂ ਘੋਲ ਬਣਾ ਕੇ ਸਾਫ਼ ਪਾਣੀ ਲੈਣਾ ਹੈ, ਗੰਧਲਿਆ ਪਾਣੀ ਜਾਂ ਫਿਰ ਰੇਤਾ ਵਾਲਾ ਪਾਣੀ ਨਹੀਂ ਲੈਣਾ। ਸੋ ਇਸ ਦੇ ਨਾਲ ਦਵਾਈ ਦਾ ਰਿਜ਼ਲਟ ਘੱਟ ਆਵੇਗਾ। ਦੋ ਸੌ ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਦਵਾਈ ਦੀ ਵਰਤੋਂ ਕਰਨੀ ਆ। ਪਾਣੀ ਲਗਾਉਣ ਤੋਂ ਇੱਕ ਦਿਨ ਪਹਿਲਾਂ ਆਪਾਂ ਸਪਰੇਅ ਕਰਨੀ ਆ। ਸਪਰੇਅ ਕਰਨ ਦੇ ਬਾਅਦ ਠੀਕ ਚੌਵੀ ਘੰਟਿਆਂ ਬਾਅਦ ਆਪਾਂ ਫਸਲ ਨੂੰ ਪਾਣੀ ਲਗਾਉਣਾ ਹੈ। ਸੋ ਜੇਕਰ ਪੰਜ ਸੱਤ ਘੰਟਿਆਂ ਦਾ ਇੱਧਰ ਉੱਧਰ ਹੋ ਜੇ ਤਾਂ ਚੱਲ ਸਕਦਾ ਹੈ। ਜੇਕਰ ਆਪਾਂ ਜ਼ਿਆਦਾ ਲੇਟ ਕਰਦੇ ਹਾਂ ਪਾਣੀ ਜਾਂ ਫਿਰ ਦੂਜੇ ਜਾਂ ਫਿਰ ਤੀਜੇ ਦਿਨ ਪਾਣੀ ਲਗਾਉਂਦੇ ਹਾਂ, ਸੋ ਇਹਦੇ ਵਿੱਚ ਆਪਣੀ ਫਸਲ ਦਾ ਨੁਕਸਾਨ ਨਹੀਂ ਹੋਵੇਗਾ, ਦਵਾਈ ਦਾ ਰਿਜ਼ਲਟ ਆਪਾਂ ਨੂੰ ਘੱਟ ਮਿਲੇਗਾ। ਸੋ ਕੋਸ਼ਿਸ਼ ਕਰੋ ਕਿ ਚੌਵੀਆਂ ਤੋਂ ਲੈ ਕੇ ਤੀਹ ਬੱਤੀਆਂ ਘੰਟਿਆਂ ਦੇ ਵਿੱਚ ਵਿੱਚ ਇਸ ਨੂੰ ਪਾਣੀ ਲੱਗਣਾ ਜ਼ਰੂਰੀ ਆ। ਹੁਣ ਕੁਝ ਕੁ ਕਿਸਾਨਾਂ ਦਾ ਇਹ ਵੀ ਸਵਾਲ ਹੋਊਗਾ ਕਿ ਕੋਰ ਦੇ ਸਮੇਂ ਉੱਗਿਆ Gulli danda ਹੀ ਮਰੇਗਾ, ਜੇਕਰ ਪਾਣੀ ਲੱਗਣ ਤੋਂ ਬਾਅਦ ਗੁੱਲੀ ਡੰਡੇ ਦਾ ਜਰਮੀਨੇਸ਼ਨ ਹੁੰਦਾ ਤਾਂ ਕੀ ਉਸ 'ਤੇ ਵੀ ਰੋਕਥਾਮ ਕਰੇਗੀ? ਜੀ ਹਾਂ, ਕੇਰਾਂ Gulli danda ਜ਼ਰੂਰ ਉੱਗਰੇਗਾ ਪਾਣੀ ਤੋਂ ਬਾਅਦ, ਅਤੇ ਜਿਵੇਂ ਹੀ ਤੁਸੀਂ ਆਪਣੀ ਫਸਲ ਨੂੰ ਦੂਸਰਾ ਪਾਣੀ ਲਾਓਗੇ, ਸੋ ਦੂਸਰੇ ਪਾਣੀ ਤੋਂ ਬਾਅਦ ਉਹ Gulli danda ਵੀ ਆਪਣੇ ਆਪ ਨਸ਼ਟ ਹੋ ਜਾਵੇਗਾ। ਯਾਨੀ ਕਿ ਜਦੋਂ ਆਪਾਂ ਦੂਸਰਾ ਪਾਣੀ ਲਗਾਵਾਂਗੇ, ਦਵਾਈ ਆਪਣਾ ਅਸਰ ਇੱਕ ਵਾਰ ਫਿਰ ਚਾਲੂ ਕਰੇਗੀ। ਸੋ ਜੇ ਆਉਣ ਵਾਲੀਆਂ ਫਸਲਾਂ 'ਤੇ ਗੱਲ ਕੀਤੀ ਜਾਵੇ ਤਾਂ ਇਸ ਦਾ ਕੋਈ ਵੀ ਇਫੈਕਟ ਨਹੀਂ, ਤੁਸੀਂ ਮੱਕੀ, ਚਰੀ, ਮੂੰਗੀ ਜੋ ਮਰਜ਼ੀ ਇਸ ਜ਼ਮੀਨ ਦੇ ਵਿੱਚ ਬੀਜ ਸਕਦੇ ਆ। ਸੋ ਆਉਣ ਵਾਲੀ ਫਸਲ ਦੇ ਉੱਪਰ ਕੋਈ ਵੀ ਇਸ ਦਾ ਸਾਈਡ ਇਫੈਕਟ ਨਹੀਂ ਗਾ। ਜੇ ਗੱਲ ਇਸ ਦੀ ਰੇਟ ਦੀ ਕੀਤੀ ਜਾਵੇ ਤਾਂ ਲਗਭਗ ਇਹ ਤੁਹਾਨੂੰ ਤੇਈ ਸੌ ਤੋਂ ਲੈ ਕੇ ਸਾਢੇ ਤੇਈ ਸੌ ਮਾਰਕੀਟ ਦੇ ਵਿੱਚੋਂ ਮਿਲ ਜਾਵੇਗਾ, ਜੋ ਕਿ ਪ੍ਰਤੀ ਏਕੜ ਦਾ ਖਰਚਾ ਹੈ। ਸੋ ਜਿਹੜੀਆਂ ਜ਼ਮੀਨਾਂ ਦੇ ਵਿੱਚ ਜ਼ਿਆਦਾ ਨਦੀਨ ਹੁੰਦਾ ਹੈ ਜਾਂ ਫਿਰ ਅੜੀਅਲ ਤੋਂ ਅੜੀਅਲ Gulli danda ਹੈ, ਸੋ ਉੱਥੇ ਤੁਸੀਂ ਇਸ ਦਵਾਈ ਦੀ ਵਰਤੋਂ ਕਰ ਸਕਦੇ ਆ। metribuzin ਹੋਣ ਦੇ ਕਾਰਨ, ਯਾਨੀ ਕਿ ਸਨਕੋਰ ਵਾਲਾ ਟੈਕਨੀਕਲ ਹੋਣ ਦੇ ਕਾਰਨ ਕੁਝ ਕੁ ਪਰਸੈਂਟ ਕਣਕ ਦਬ ਸਕਦੀ ਹੈ। ਜੇਕਰ ਇਸ ਦੇ ਨਾਲ ਕੋਈ ਵੀ ਕਣਕ ਦੇ ਉੱਪਰ ਇਫੈਕਟ ਹੁੰਦਾ ਹੈ ਤਾਂ ਉਸ ਨੂੰ ਲੈ ਕੇ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। ਕੁਝ ਕੁ ਦਿਨਾਂ ਦੇ ਵਿੱਚ ਹੀ ਕਣਕ ਆਪਣੇ ਆਪ ਬਿਲਕੁਲ ਠੀਕ ਹੋ ਕੇ ਦੂਜੀਆਂ ਕਣਕਾਂ ਦੇ ਨਾਲੋਂ ਚੰਗਾ ਫੋਟ ਫਟਾਰਾ ਕਰਕੇ ਆਵੇਗੀ। ਸੋ ਦੋਸਤੋ, ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਵੀਡੀਓ ਚੰਗੀ ਲੱਗੀ ਤਾਂ ਅੱਗੇ ਆਪਣੇ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਨਾ, ਜੋ ਇਸ ਨਾਮੁਰਾਦ ਨਦੀਨ ਤੋਂ ਪਰੇਸ਼ਾਨ ਆ, ਇਸ ਅੜੀਅਲ ਤੋਂ ਅੜੀਅਲ ਗੁੱਲੀ ਡੰਡੇ ਤੋਂ ਪਰੇਸ਼ਾਨ ਆ, ਸੋ ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਦੀ ਕਰਨਾ। ਧੰਨਵਾਦ।